ਹਾਂਜੀ ਮਿੱਤਰੋ, ਜੋ ਕੱਲ ਜੱਗੇ ਚਿੱਟੀ ਨੇ ਕਨੈਡਾ ਦੇ ਲਾਸਟ ਕਬੱਡੀ ਕੱਪ ਤੇ ਸਰੀ 'ਚ ਕਰਤਾ, ਉਹ ਵੀ ਨਹੀਂ ਕਿਸੇ ਤੋਂ ਕਰ ਹੋਣਾ। ਐਰੋ ਚਵੇਜ ਬੰਦ ਕਰਕੇ ਥਾਪੀਆਂ ਮਾਰੀਆਂ, ਦੁਨੀਆ ਨੱਚਣ ਲੱਗ ਗਈ, ਡਾਲਰਾਂ ਦਾ ਮੀਂਹ ਵਰ ਗਿਆ।
ਹਰ ਕੋਸ਼ਿਸ਼ ਕਰਦਾ ਹੋਇਆ ਕੌਣ? ਗੋਲਡਨ ਬੁਆਏ ਖੇਡ ਕਬੱਡੀ ਦਾ ਫੜਿਆ ਗੁੱਟ, ਵੱਜ ਗਈ ਕੈਂਚੀ। ਕਬੱਡੀ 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 ਕਬੱਡੀ। ਹਾ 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 ਹਾ। ਕਮਾਲ ਕਮਾਲ ਹੁੰਦੀ ਹੋਈ ਆ, ਕਮਾਲ ਹੁੰਦੀ ਹੋਈ। ਇਹ ਹੈ ਚਿੱਟੀ ਵਾਲਾ ਆ ਜੱਗੇ ਚਿੱਟੀ ਦੀ ਚੜਾਈ, ਜੱਗੇ ਜੱਟ ਵਾਂਗੂ ਆ। ਜ਼ਿਲ੍ਹਾ ਜਲੰਧਰ, ਪਿੰਡ ਚਿੱਟੀ, ਇਹਨੇ ਉਹ ਰੈਡਰ ਵੀ ਫੜੇ।
ਵੀਰ ਸਿੰਘ ਜੀ ਨਿੱਜਰ ਸਾਹਿਬ ਦਾ ਧੰਨਵਾਦ। ਲਓ ਮੈਕਸੀਕਨ ਮੂਲ ਦਾ ਸੁਲੱਖਣ ਸਿੰਘ ਇਸ ਸਮੇਂ ਕਬੱਡੀ, ਆ ਕਬੱਡੀ, ਆ ਜੱਗਾ, ਉਹ ਚਿੱਟੀ ਵਾਲਾ, ਆ ਜੱਗਾ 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 ਦੇ ਸੁਲੱਖਣ, ਆ ਸੁਲੱਖਣ, ਆ ਜੱਗਾ ਹੁੱਲੇ ਲਾਰੇ ਦਰਸ਼ਕਾਂ ਦੇ ਵਿੱਚ। ਕਬੱਡੀ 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 ਕਬੱਡੀ, ਆ ਕਬੱਡੀ। ਵਕੀਲ ਜੀ, ਕਰ ਦਿਓ ਗੱਲ।
ਆ ਜੱਗਾ, ਆ ਕਮਾਲ ਕਰਦਾ ਹੈ ਮੁੰਡਾ, ਆ ਕਮਾਲ ਕਰਦਾ ਹੈ ਮੁੰਡਾ, ਬਹੁਤ ਤਗੜਾ ਜਫਾ ਆ। ਜਫੇ ਦਾ ਮੁੱਲ ਕੋਈ ਨਹੀਂ। ਹੁੰਦਲ ਬ੍ਰਦਰ ਦਾ ਧੰਨਵਾਦ ਭਾਜੀ, ਆਪਾਂ ਜੱਗੇ ਨੂੰ ਦੇ ਦਈਏ। ਸੋ ਸਾਡੇ ਹੁੰਦਲ ਬ੍ਰਦਰ ਸ਼ੂਸ਼ਕ ਪਿੰਡ, ਪਰ ਆ ਵਸਿਆ ਪਰਿਵਾਰ ਜਲੰਧਰ ਦੇ ਵਿੱਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਉਧਰ ਮਾਨ ਸਨਮਾਨ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।